ਮੈਂ ਜਿੱਥੇ ਵੀ ਆ ਚੜ੍ਹਦੀ ਕਲਾ ਦੇ ਵਿੱਚ ਆ, ਜਦੋਂ ਬਾਹਰ ਆ ਗਿਆ ਤਾਂ ਉਹੀ ਪੰਜਾਬ ਦੇ ਲਈ ਆਵਾਜ਼ ਦੁਬਾਰਾ ਚੱਕੂ। ਇਹ ਬਿਆਨ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਦਿੱਤੇ ਗਏ ਨੇ। ਦੱਸ ਦਈਏ ਕਿ ਉਹਨਾਂ ਦੀ ਕਪੂਰਥਲਾ ਕੋਰਟ ਦੇ ਵਿੱਚ ਪੇਸ਼ੀ ਸੀ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਅਤੇ ਕਿਹਾ ਹੈ ਕਿ ਮੈਂ ਪੂਰੀ ਚੜ੍ਹਦੀ ਕਲਾ ਦੇ ਵਿੱਚ ਹਾਂ, ਮੈਂ ਪੰਜਾਬ ਦੀ ਆਵਾਜ਼ ਨੂੰ ਕਦੇ ਵੀ ਦੱਬਣ ਨਹੀਂ ਦਵਾਂਗਾ ਤੇ ਜਦੋਂ ਮੈਂ ਜੇਲ੍ਹ ਤੋਂ ਬਾਹਰ ਆ ਗਿਆ ਤਾਂ ਉਹੀ ਆਵਾਜ਼ ਦੁਬਾਰਾ ਉੱਠੇਗੀ। ਇਹ ਬਿਆਨ ਜਿਹੜੇ ਦਿੱਤੇ ਨੇ। ਤੇ ਦੂਜੇ ਪਾਸੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਮਿਲਣ ਜਾ ਰਹੀ ਸੀ ਤੇ ਜਿਸ ਦੇ ਚੱਲਦੇ ਉਹਨਾਂ ਦੇ ਉੱਤੇ ਇੱਕ ਹੋਰ ਝੂਠਾ ਕੇਸ ਦਰਜ ਕਰ ਦਿੱਤਾ। ਇਹ ਬਿਆਨ ਮਹਿਤਾਬ ਸਿੰਘ ਖਹਿਰਾ ਦੇ ਵੱਲੋਂ ਵੀ ਦਿੱਤੇ ਗਏ ਸੀ ਤੇ ਕਿਹਾ ਗਿਆ ਕਿ ਮੇਰੇ ਪਿਤਾ ਜੀ ਉੱਤੇ ਝੂਠਾ ਕੇਸ ਇੱਕ ਹੋਰ ਦਰਜ ਕਰ ਦਿੱਤਾ ਤੇ ਭਗਵੰਤ ਮਾਨ ਨੂੰ ਕਿਤੇ ਨਾ ਕਿਤੇ ਡਰ ਹੈ ਕਿ ਜਿਹੜਾ ਸੁਖਪਾਲ ਖਹਿਰਾ ਹੈ ਉਹ ਮੁੜ ਤੋਂ ਮੇਰੇ ਨਾਲ ਮੇਰੀ ਜਿਹੜੇ ਪਰਦੇ ਫਾਸ਼ ਆ ਉਹ ਜ਼ਰੂਰ ਕਰੇਗਾ ਤੇ ਜਿਸ ਨੂੰ ਲੈ ਕੇ ਲਗਾਤਾਰ ਹੁਣ ਸਿਆਸਤ ਭਖੀ ਹੋਈ ਹੈ। ਤੇ ਉੱਥੇ ਹੀ ਅੱਜ ਸੁਖਪਾਲ ਖਹਿਰਾ ਨੂੰ ਲੈ ਕੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤੇ ਜਿਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇੱਕ ਬੜਕ ਜਿਹੜੀ ਛੱਡੀ ਗਈ ਤੇ ਉਹਨਾਂ ਨੇ ਮੁੜ ਤੋਂ ਲਲਕਾਰ ਜਿਹੜੀ ਮਾਰੀ ਹੈ ਤੇ ਕਿਹਾ ਹੈ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਆ ਤੇ ਜਦੋਂ ਜੇਲ੍ਹ ਤੋਂ ਬਾਹਰ ਆ ਗਿਆ ਤਾਂ ਉਹੀ ਜਿਹੜੀ ਪੰਜਾਬ ਦੀ ਆਵਾਜ਼ ਆ ਉਹ ਮੁੜ ਤੋਂ ਮੈਂ ਬੁਲੰਦ ਕਰਾਂਗਾ।
ਧੰਨਵਾਦ। ਔਰ ਮੈਂ ਫੇਰ ਕਹਿਣਾ ਵਾ, ਬਿਲਕੁਲ ਫਿਕਰ ਨਹੀਂ ਕਰਨਾ ਕਿਸੇ ਨੇ। ਮੈਂ 100% ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹਾਂ ਔਰ ਬਾਹਰ ਆਣ ਕੇ ਉਹੀ ਕੰਮ ਜੋ ਪਹਿਲਾਂ ਕਰਦਾ ਸੀ ਪੰਜਾਬ ਦੇ ਹਿੱਤ ਵਿੱਚ, ਇਦਾਂ ਹੀ ਕਰਦੇ ਰਹਿਣਾ। ਮੈਨੂੰ ਕੋਈ ਕੇਸਾਂ ਕੂਸਾਂ ਦੀ ਚਿੰਤਾ ਨਹੀਂ। ਸਤਿ ਸ਼੍ਰੀ ਅਕਾਲ।
ਉਹ ਕਰਦਾ ਪਿਆ, ਦੇਖੋ ਦੇਖੋ ਕਰਦਾ ਪਿਆ। ਚੱਲ ਫੜੋ ਫੜੋ ਫੜੋ, ਮਾਈਕ ਲਾਓ। ਯਾਰ ਤੂੰ ਮਾਈਕ ਲਾ ਕੇ ਦੇ ਦੇ ਮੈਨੂੰ, ਮਾਈਕ ਲਾ ਕੇ ਕਰੋ ਕਰੋ ਮਾਈਕ।
ਘਬਰਾਓ ਨਾ, ਘਬਰਾਓ ਨਾ, ਕੁਝ ਨਹੀਂ।
ਖਹਿਰਾ ਸਾਹਿਬ,
ਕਰ ਲਓ, ਮੈਨੂੰ ਇਤਰਾਜ਼ ਨਹੀਂਗਾ।
ਹਾਂਜੀ ਹਾਂਜੀ।
ਅਵਤਾਰ ਕੀ ਹਾਲ ਹੈ? ਠੀਕ ਹੈ ਜੀ।
ਸਾਈਡ ਤੇ
ਧੰਨਵਾਦ। ਔਰ ਮੈਂ ਫੇਰ ਕਹਿਣਾ ਵਾ, ਬਿਲਕੁਲ ਫਿਕਰ ਨਹੀਂ ਕਰਨਾ ਕਿਸੇ ਨੇ। ਮੈਂ 100% ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹਾਂ ਔਰ ਬਾਹਰ ਆਣ ਕੇ ਉਹੀ ਕੰਮ ਜੋ ਪਹਿਲਾਂ ਕਰਦਾ ਸੀ ਪੰਜਾਬ ਦੇ ਹਿੱਤ ਵਿੱਚ, ਇਦਾਂ ਹੀ ਕਰਦੇ ਰਹਿਣਾ। ਮੈਨੂੰ ਕੋਈ ਕੇਸਾਂ ਕੂਸਾਂ ਦੀ ਚਿੰਤਾ ਨਹੀਂ। ਸਤਿ ਸ਼੍ਰੀ ਅਕਾਲ।
ਉਹ ਕਰਦਾ ਪਿਆ, ਦੇਖੋ ਦੇਖੋ ਕਰਦਾ ਪਿਆ। ਚੱਲ ਫੜੋ ਫੜੋ ਫੜੋ, ਮਾਈਕ ਲਾਓ। ਯਾਰ ਤੂੰ ਮਾਈਕ ਲਾ ਕੇ ਦੇ ਦੇ ਮੈਨੂੰ, ਮਾਈਕ ਲਾ ਕੇ ਕਰੋ ਕਰੋ ਮਾਈਕ।
ਘਬਰਾਓ ਨਾ, ਘਬਰਾਓ ਨਾ, ਕੁਝ ਨਹੀਂ।
ਖਹਿਰਾ ਸਾਹਿਬ, ਖਹਿਰਾ ਸਾਹਿਬ।
ਕਰ ਲਓ, ਮੈਨੂੰ ਤਾਂ ਇਤਰਾਜ਼ ਨਹੀਂਗਾ।
ਹਾਂਜੀ।
ਉਹ ਨਹੀਂ ਯਾਰ, ਉਹ ਯਾਰ ਪਾਸੇ ਹਟ ਜਾਓ। ਅਵਤਾਰ, ਕੀ ਹਾਲ ਹੈ? ਠੀਕ ਹੈ ਜੀ।
ਸਾਈਡ ਤੇ ਹੋ ਸਰ।